ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸਾਲ ਦੇ ਕ੍ਰਿਸਮਸ ਤੇ ਨਵੇਂ ਸਾਲ ਦੇ ਸੀਜ਼ਨ ਵਿੱਚ ਜ਼ਿਆਦਾਤਰ ਰਿਟੇਲਰ ਵਾਧੂ ਸਟਾਫ ਰੱਖਣ ਦੀ ਕੋਈ ਯੋਜਨਾ ਨਹੀਂ ਬਣਾ ਰਹੇ ਹਨ। ਰਿਟੇਲ ਐਨਜੀ ਦੇ ਨਵੇਂ ਸਰਵੇਖਣ ਅਨੁਸਾਰ 60% ਤੋਂ ਵੱਧ ਰਿਟੇਲਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਵੇਂ ਕਰਮਚਾਰੀਆਂ ਦੀ ਲੋੜ ਮਹਿਸੂਸ ਨਹੀਂ ਹੋ ਰਹੀ ਹੈ। ਰਿਟੇਲ ਐਨਜੀ ਦੀ ਮੁੱਖ ਕਾਰਜਕਾਰੀ ਕੈਰੋਲਿਨ ਯੰਗ ਨੇ ਕਿਹਾ ਹੈ ਕਿ ਇਹ ਨਤੀਜੇ ਮੌਜੂਦਾ ਮਾਰਕੀਟ ਹਾਲਾਤ ਨੂੰ ਸਪਸ਼ਟ ਤੌਰ ਤੇ ਦਰਸਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਰਿਟੇਲ ਕਾਰੋਬਾਰ ਇਸ ਵੇਲੇ ਤੰਗ ਹਾਲਾਤਾਂ, ਰਹਿਣ-ਸਹਿਣ ਦੀ ਵਧਦੀ ਲਾਗਤ ਅਤੇ ਘਟਦੇ ਗ੍ਰਾਹਕ ਭਰੋਸੇ ਨਾਲ ਜੂਝ ਰਹੀ ਹੈ। ਕੈਰੋਲਿਨ ਨੇ ਅੱਗੇ ਕਿਹਾ ਹੈ ਕਿ ਰਿਟੇਲਰ ਸੋਚ ਰਹੇ ਹਨ ਕਿ ਖਰਚੇ ਕਿੱਥੋਂ ਘਟਾਏ ਜਾਣ ਤੇ ਕਿਵੇਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਦੇ ਬਾਵਜੂਦ ਰਿਟੇਲਰਾਂ ਵਿੱਚ ਆਸ਼ਾਵਾਦੀ ਮਾਹੌਲ ਵੀ ਬਰਕਰਾਰ ਹੈ। ਤਕਰੀਬਨ ਦੋ ਤਿਹਾਈ ਕਾਰੋਬਾਰੀਆਂ ਨੇ ਕਿਹਾ ਹੈ ਕਿ ਉਹ ਭਵਿੱਖ ਬਾਰੇ ਵਿਸ਼ਵਾਸੀ ਹਨ, ਜੋ ਪਿਛਲੇ ਸਾਲ ਨਾਲੋਂ ਥੋੜ੍ਹਾ ਜ਼ਿਆਦਾ ਹੈ। ਪਿਛਲੇ ਸਰਵੇਖਣ ਅਨੁਸਾਰ 69% ਰਿਟੇਲਰਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਬਿਜ਼ਨਸ ਅਗਲੇ 12 ਮਹੀਨਿਆਂ ਤੱਕ ਚੱਲਦਾ ਰਹੇਗਾ, ਜਦਕਿ ਪਿਛਲੇ ਸਾਲ ਇਹ ਅੰਕੜਾ ਸਿਰਫ 57% ਰਿਹਾ ਸੀ। ਕੈਰੋਲਿਨ ਯੰਗ ਦਾ ਕਹਿਣਾ ਹੈ ਕਿ ਇਸ ਸਾਲ ਦਾ ਅਖੀਰਲਾ ਤਿਮਾਹੀ ਰਿਟੇਲ ਸੈਕਟਰ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਦੁਕਾਨਾਂ ਆਪਣੇ ਦੋ ਤਿਹਾਈ ਮੁਨਾਫੇ ਇਸੇ ਦੌਰਾਨ ਕਮਾਉਂਦੇ ਹਨ। ਪਰ ਬਹੁਤ ਸਾਰੇ ਰਿਟੇਲਰ ਕਹਿੰਦੇ ਹਨ ਕਿ ਉਹ ਪਹਿਲਾਂ ਹੀ ਸਟਾਫ ਕਟੌਤੀ ਜਾਂ ਰੀਸਟਰਕਚਰ ਕਰ ਚੁੱਕੇ ਹਨ, ਇਸ ਲਈ ਅਜੇ ਹੋਰ ਭਰਤੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਕ੍ਰਿਸਮਸ ਸ਼ਾਪਿੰਗ ਸੀਜ਼ਨ ਨੇੜੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਗਾਹਕਾਂ ਦੀ ਖਰੀਦਦਾਰੀ ਦਾ ਜੋਸ਼ ਰਿਟੇਲਰਾਂ ਦੀ ਉਮੀਦ ਤੇ ਪਾਣੀ ਫੇਰਦਾ ਹੈ ਜਾਂ ਨਵੀਆਂ ਉਮੀਦਾਂ ਜਗਾਉਂਦਾ ਹੈ। ਨਿਊਜ਼ੀਲੈਂਡ ਦੇ ਰਿਟੇਲ ਸੈਕਟਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸਾਲ ਦੇ ਕ੍ਰਿਸਮਸ ਤੇ ਨਵੇਂ ਸਾਲ ਦੇ ਸੀਜ਼ਨ ਵਿੱਚ ਜ਼ਿਆਦਾਤਰ ਰਿਟੇਲਰ ਵਾਧੂ ਸਟਾਫ ਰੱਖਣ ਦੀ ਕੋਈ ਯੋਜਨਾ ਨਹੀਂ ਬਣਾ ਰਹੇ ਹਨ। ਰਿਟੇਲ ਐਨਜੀ ਦੇ ਨਵੇਂ ਸਰਵੇਖਣ ਅਨੁਸਾਰ 60% ਤੋਂ ਵੱਧ ਰਿਟੇਲਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਵੇਂ ਕਰਮਚਾਰੀਆਂ ਦੀ ਲੋੜ ਮਹਿਸੂਸ ਨਹੀਂ ਹੋ ਰਹੀ ਹੈ। ਰਿਟੇਲ ਐਨਜੀ ਦੀ ਮੁੱਖ ਕਾਰਜਕਾਰੀ ਕੈਰੋਲਿਨ ਯੰਗ ਨੇ ਕਿਹਾ ਹੈ ਕਿ ਇਹ ਨਤੀਜੇ ਮੌਜੂਦਾ ਮਾਰਕੀਟ ਹਾਲਾਤ ਨੂੰ ਸਪਸ਼ਟ ਤੌਰ ਤੇ ਦਰਸਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਰਿਟੇਲ ਕਾਰੋਬਾਰ ਇਸ ਵੇਲੇ ਤੰਗ ਹਾਲਾਤਾਂ, ਰਹਿਣ-ਸਹਿਣ ਦੀ ਵਧਦੀ ਲਾਗਤ ਅਤੇ ਘਟਦੇ ਗ੍ਰਾਹਕ ਭਰੋਸੇ ਨਾਲ ਜੂਝ ਰਹੀ ਹੈ। ਕੈਰੋਲਿਨ ਨੇ ਅੱਗੇ ਕਿਹਾ ਹੈ ਕਿ ਰਿਟੇਲਰ ਸੋਚ ਰਹੇ ਹਨ ਕਿ ਖਰਚੇ ਕਿੱਥੋਂ ਘਟਾਏ ਜਾਣ ਤੇ ਕਿਵੇਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਦੇ ਬਾਵਜੂਦ ਰਿਟੇਲਰਾਂ ਵਿੱਚ ਆਸ਼ਾਵਾਦੀ ਮਾਹੌਲ ਵੀ ਬਰਕਰਾਰ ਹੈ। ਤਕਰੀਬਨ ਦੋ ਤਿਹਾਈ ਕਾਰੋਬਾਰੀਆਂ ਨੇ ਕਿਹਾ ਹੈ ਕਿ ਉਹ ਭਵਿੱਖ ਬਾਰੇ ਵਿਸ਼ਵਾਸੀ ਹਨ, ਜੋ ਪਿਛਲੇ ਸਾਲ ਨਾਲੋਂ ਥੋੜ੍ਹਾ ਜ਼ਿਆਦਾ ਹੈ। ਪਿਛਲੇ ਸਰਵੇਖਣ ਅਨੁਸਾਰ 69% ਰਿਟੇਲਰਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਬਿਜ਼ਨਸ ਅਗਲੇ 12 ਮਹੀਨਿਆਂ ਤੱਕ ਚੱਲਦਾ ਰਹੇਗਾ, ਜਦਕਿ ਪਿਛਲੇ ਸਾਲ ਇਹ ਅੰਕੜਾ ਸਿਰਫ 57% ਰਿਹਾ ਸੀ।
ਕੈਰੋਲਿਨ ਯੰਗ ਦਾ ਕਹਿਣਾ ਹੈ ਕਿ ਇਸ ਸਾਲ ਦਾ ਅਖੀਰਲਾ ਤਿਮਾਹੀ ਰਿਟੇਲ ਸੈਕਟਰ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਦੁਕਾਨਾਂ ਆਪਣੇ ਦੋ ਤਿਹਾਈ ਮੁਨਾਫੇ ਇਸੇ ਦੌਰਾਨ ਕਮਾਉਂਦੇ ਹਨ। ਪਰ ਬਹੁਤ ਸਾਰੇ ਰਿਟੇਲਰ ਕਹਿੰਦੇ ਹਨ ਕਿ ਉਹ ਪਹਿਲਾਂ ਹੀ ਸਟਾਫ ਕਟੌਤੀ ਜਾਂ ਰੀਸਟਰਕਚਰ ਕਰ ਚੁੱਕੇ ਹਨ, ਇਸ ਲਈ ਅਜੇ ਹੋਰ ਭਰਤੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਕ੍ਰਿਸਮਸ ਸ਼ਾਪਿੰਗ ਸੀਜ਼ਨ ਨੇੜੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਗਾਹਕਾਂ ਦੀ ਖਰੀਦਦਾਰੀ ਦਾ ਜੋਸ਼ ਰਿਟੇਲਰਾਂ ਦੀ ਉਮੀਦ ਤੇ ਪਾਣੀ ਫੇਰਦਾ ਹੈ ਜਾਂ ਨਵੀਆਂ ਉਮੀਦਾਂ ਜਗਾਉਂਦਾ ਹੈ। ਨਿਊਜ਼ੀਲੈਂਡ ਦੇ ਰਿਟੇਲ ਸੈਕਟਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸਾਲ ਦੇ ਕ੍ਰਿਸਮਸ ਤੇ ਨਵੇਂ ਸਾਲ ਦੇ ਸੀਜ਼ਨ ਵਿੱਚ ਜ਼ਿਆਦਾਤਰ ਰਿਟੇਲਰ ਵਾਧੂ ਸਟਾਫ ਰੱਖਣ ਦੀ ਕੋਈ ਯੋਜਨਾ ਨਹੀਂ ਬਣਾ ਰਹੇ ਹਨ। ਰਿਟੇਲ ਐਨਜੀ ਦੇ ਨਵੇਂ ਸਰਵੇਖਣ ਅਨੁਸਾਰ 60% ਤੋਂ ਵੱਧ ਰਿਟੇਲਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਵੇਂ ਕਰਮਚਾਰੀਆਂ ਦੀ ਲੋੜ ਮਹਿਸੂਸ ਨਹੀਂ ਹੋ ਰਹੀ ਹੈ। ਰਿਟੇਲ ਐਨਜੀ ਦੀ ਮੁੱਖ ਕਾਰਜਕਾਰੀ ਕੈਰੋਲਿਨ ਯੰਗ ਨੇ ਕਿਹਾ ਹੈ ਕਿ ਇਹ ਨਤੀਜੇ ਮੌਜੂਦਾ ਮਾਰਕੀਟ ਹਾਲਾਤ ਨੂੰ ਸਪਸ਼ਟ ਤੌਰ ਤੇ ਦਰਸਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਰਿਟੇਲ ਕਾਰੋਬਾਰ ਇਸ ਵੇਲੇ ਤੰਗ ਹਾਲਾਤਾਂ, ਰਹਿਣ-ਸਹਿਣ ਦੀ ਵਧਦੀ ਲਾਗਤ ਅਤੇ ਘਟਦੇ ਗ੍ਰਾਹਕ ਭਰੋਸੇ ਨਾਲ ਜੂਝ ਰਹੀ ਹੈ। ਕੈਰੋਲਿਨ ਨੇ ਅੱਗੇ ਕਿਹਾ ਹੈ ਕਿ ਰਿਟੇਲਰ ਸੋਚ ਰਹੇ ਹਨ ਕਿ ਖਰਚੇ ਕਿੱਥੋਂ ਘਟਾਏ ਜਾਣ ਤੇ ਕਿਵੇਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਦੇ ਬਾਵਜੂਦ ਰਿਟੇਲਰਾਂ ਵਿੱਚ ਆਸ਼ਾਵਾਦੀ ਮਾਹੌਲ ਵੀ ਬਰਕਰਾਰ ਹੈ। ਤਕਰੀਬਨ ਦੋ ਤਿਹਾਈ ਕਾਰੋਬਾਰੀਆਂ ਨੇ ਕਿਹਾ ਹੈ ਕਿ ਉਹ ਭਵਿੱਖ ਬਾਰੇ ਵਿਸ਼ਵਾਸੀ ਹਨ, ਜੋ ਪਿਛਲੇ ਸਾਲ ਨਾਲੋਂ ਥੋੜ੍ਹਾ ਜ਼ਿਆਦਾ ਹੈ। ਪਿਛਲੇ ਸਰਵੇਖਣ ਅਨੁਸਾਰ 69% ਰਿਟੇਲਰਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਬਿਜ਼ਨਸ ਅਗਲੇ 12 ਮਹੀਨਿਆਂ ਤੱਕ ਚੱਲਦਾ ਰਹੇਗਾ, ਜਦਕਿ ਪਿਛਲੇ ਸਾਲ ਇਹ ਅੰਕੜਾ ਸਿਰਫ 57% ਰਿਹਾ ਸੀ। ਕੈਰੋਲਿਨ ਯੰਗ ਦਾ ਕਹਿਣਾ ਹੈ ਕਿ ਇਸ ਸਾਲ ਦਾ ਅਖੀਰਲਾ ਤਿਮਾਹੀ ਰਿਟੇਲ ਸੈਕਟਰ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਦੁਕਾਨਾਂ ਆਪਣੇ ਦੋ ਤਿਹਾਈ ਮੁਨਾਫੇ ਇਸੇ ਦੌਰਾਨ ਕਮਾਉਂਦੇ ਹਨ। ਪਰ ਬਹੁਤ ਸਾਰੇ ਰਿਟੇਲਰ ਕਹਿੰਦੇ ਹਨ ਕਿ ਉਹ ਪਹਿਲਾਂ ਹੀ ਸਟਾਫ ਕਟੌਤੀ ਜਾਂ ਰੀਸਟਰਕਚਰ ਕਰ ਚੁੱਕੇ ਹਨ, ਇਸ ਲਈ ਅਜੇ ਹੋਰ ਭਰਤੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਕ੍ਰਿਸਮਸ ਸ਼ਾਪਿੰਗ ਸੀਜ਼ਨ ਨੇੜੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਗਾਹਕਾਂ ਦੀ ਖਰੀਦਦਾਰੀ ਦਾ ਜੋਸ਼ ਰਿਟੇਲਰਾਂ ਦੀ ਉਮੀਦ ਤੇ ਪਾਣੀ ਫੇਰਦਾ ਹੈ ਜਾਂ ਨਵੀਆਂ ਉਮੀਦਾਂ ਜਗਾਉਂਦਾ ਹੈ। ਨਿਊਜ਼ੀਲੈਂਡ ਦੇ ਰਿਟੇਲ ਸੈਕਟਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸਾਲ ਦੇ ਕ੍ਰਿਸਮਸ ਤੇ ਨਵੇਂ ਸਾਲ ਦੇ ਸੀਜ਼ਨ ਵਿੱਚ ਜ਼ਿਆਦਾਤਰ ਰਿਟੇਲਰ ਵਾਧੂ ਸਟਾਫ ਰੱਖਣ ਦੀ ਕੋਈ ਯੋਜਨਾ ਨਹੀਂ ਬਣਾ ਰਹੇ ਹਨ। ਰਿਟੇਲ ਐਨਜੀ ਦੇ ਨਵੇਂ ਸਰਵੇਖਣ ਅਨੁਸਾਰ 60% ਤੋਂ ਵੱਧ ਰਿਟੇਲਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਵੇਂ ਕਰਮਚਾਰੀਆਂ ਦੀ ਲੋੜ ਮਹਿਸੂਸ ਨਹੀਂ ਹੋ ਰਹੀ ਹੈ। ਰਿਟੇਲ ਐਨਜੀ ਦੀ ਮੁੱਖ ਕਾਰਜਕਾਰੀ ਕੈਰੋਲਿਨ ਯੰਗ ਨੇ ਕਿਹਾ ਹੈ ਕਿ ਇਹ ਨਤੀਜੇ ਮੌਜੂਦਾ ਮਾਰਕੀਟ ਹਾਲਾਤ ਨੂੰ ਸਪਸ਼ਟ ਤੌਰ ਤੇ ਦਰਸਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਰਿਟੇਲ ਕਾਰੋਬਾਰ ਇਸ ਵੇਲੇ ਤੰਗ ਹਾਲਾਤਾਂ, ਰਹਿਣ-ਸਹਿਣ ਦੀ ਵਧਦੀ ਲਾਗਤ ਅਤੇ ਘਟਦੇ ਗ੍ਰਾਹਕ ਭਰੋਸੇ ਨਾਲ ਜੂਝ ਰਹੀ ਹੈ। ਕੈਰੋਲਿਨ ਨੇ ਅੱਗੇ ਕਿਹਾ ਹੈ ਕਿ ਰਿਟੇਲਰ ਸੋਚ ਰਹੇ ਹਨ ਕਿ ਖਰਚੇ ਕਿੱਥੋਂ ਘਟਾਏ ਜਾਣ ਤੇ ਕਿਵੇਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਦੇ ਬਾਵਜੂਦ ਰਿਟੇਲਰਾਂ ਵਿੱਚ ਆਸ਼ਾਵਾਦੀ ਮਾਹੌਲ ਵੀ ਬਰਕਰਾਰ ਹੈ। ਤਕਰੀਬਨ ਦੋ ਤਿਹਾਈ ਕਾਰੋਬਾਰੀਆਂ ਨੇ ਕਿਹਾ ਹੈ ਕਿ ਉਹ ਭਵਿੱਖ ਬਾਰੇ ਵਿਸ਼ਵਾਸੀ ਹਨ, ਜੋ ਪਿਛਲੇ ਸਾਲ ਨਾਲੋਂ ਥੋੜ੍ਹਾ ਜ਼ਿਆਦਾ ਹੈ।
ਪਿਛਲੇ ਸਰਵੇਖਣ ਅਨੁਸਾਰ 69% ਰਿਟੇਲਰਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਬਿਜ਼ਨਸ ਅਗਲੇ 12 ਮਹੀਨਿਆਂ ਤੱਕ ਚੱਲਦਾ ਰਹੇਗਾ, ਜਦਕਿ ਪਿਛਲੇ ਸਾਲ ਇਹ ਅੰਕੜਾ ਸਿਰਫ 57% ਰਿਹਾ ਸੀ। ਕੈਰੋਲਿਨ ਯੰਗ ਦਾ ਕਹਿਣਾ ਹੈ ਕਿ ਇਸ ਸਾਲ ਦਾ ਅਖੀਰਲਾ ਤਿਮਾਹੀ ਰਿਟੇਲ ਸੈਕਟਰ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਦੁਕਾਨਾਂ ਆਪਣੇ ਦੋ ਤਿਹਾਈ ਮੁਨਾਫੇ ਇਸੇ ਦੌਰਾਨ ਕਮਾਉਂਦੇ ਹਨ। ਪਰ ਬਹੁਤ ਸਾਰੇ ਰਿਟੇਲਰ ਕਹਿੰਦੇ ਹਨ ਕਿ ਉਹ ਪਹਿਲਾਂ ਹੀ ਸਟਾਫ ਕਟੌਤੀ ਜਾਂ ਰੀਸਟਰਕਚਰ ਕਰ ਚੁੱਕੇ ਹਨ, ਇਸ ਲਈ ਅਜੇ ਹੋਰ ਭਰਤੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਕ੍ਰਿਸਮਸ ਸ਼ਾਪਿੰਗ ਸੀਜ਼ਨ ਨੇੜੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਗਾਹਕਾਂ ਦੀ ਖਰੀਦਦਾਰੀ ਦਾ ਜੋਸ਼ ਰਿਟੇਲਰਾਂ ਦੀ ਉਮੀਦ ਤੇ ਪਾਣੀ ਫੇਰਦਾ ਹੈ ਜਾਂ ਨਵੀਆਂ ਉਮੀਦਾਂ ਜਗਾਉਂਦਾ ਹੈ। ਨਿਊਜ਼ੀਲੈਂਡ ਦੇ ਰਿਟੇਲ ਸੈਕਟਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸਾਲ ਦੇ ਕ੍ਰਿਸਮਸ ਤੇ ਨਵੇਂ ਸਾਲ ਦੇ ਸੀਜ਼ਨ ਵਿੱਚ ਜ਼ਿਆਦਾਤਰ ਰਿਟੇਲਰ ਵਾਧੂ ਸਟਾਫ ਰੱਖਣ ਦੀ ਕੋਈ ਯੋਜਨਾ ਨਹੀਂ ਬਣਾ ਰਹੇ ਹਨ। ਰਿਟੇਲ ਐਨਜੀ ਦੇ ਨਵੇਂ ਸਰਵੇਖਣ ਅਨੁਸਾਰ 60% ਤੋਂ ਵੱਧ ਰਿਟੇਲਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਵੇਂ ਕਰਮਚਾਰੀਆਂ ਦੀ ਲੋੜ ਮਹਿਸੂਸ ਨਹੀਂ ਹੋ ਰਹੀ ਹੈ। ਰਿਟੇਲ ਐਨਜੀ ਦੀ ਮੁੱਖ ਕਾਰਜਕਾਰੀ ਕੈਰੋਲਿਨ ਯੰਗ ਨੇ ਕਿਹਾ ਹੈ ਕਿ ਇਹ ਨਤੀਜੇ ਮੌਜੂਦਾ ਮਾਰਕੀਟ ਹਾਲਾਤ ਨੂੰ ਸਪਸ਼ਟ ਤੌਰ ਤੇ ਦਰਸਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਰਿਟੇਲ ਕਾਰੋਬਾਰ ਇਸ ਵੇਲੇ ਤੰਗ ਹਾਲਾਤਾਂ, ਰਹਿਣ-ਸਹਿਣ ਦੀ ਵਧਦੀ ਲਾਗਤ ਅਤੇ ਘਟਦੇ ਗ੍ਰਾਹਕ ਭਰੋਸੇ ਨਾਲ ਜੂਝ ਰਹੀ ਹੈ। ਕੈਰੋਲਿਨ ਨੇ ਅੱਗੇ ਕਿਹਾ ਹੈ ਕਿ ਰਿਟੇਲਰ ਸੋਚ ਰਹੇ ਹਨ ਕਿ ਖਰਚੇ ਕਿੱਥੋਂ ਘਟਾਏ ਜਾਣ ਤੇ ਕਿਵੇਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਦੇ ਬਾਵਜੂਦ ਰਿਟੇਲਰਾਂ ਵਿੱਚ ਆਸ਼ਾਵਾਦੀ ਮਾਹੌਲ ਵੀ ਬਰਕਰਾਰ ਹੈ। ਤਕਰੀਬਨ ਦੋ ਤਿਹਾਈ ਕਾਰੋਬਾਰੀਆਂ ਨੇ ਕਿਹਾ ਹੈ ਕਿ ਉਹ ਭਵਿੱਖ ਬਾਰੇ ਵਿਸ਼ਵਾਸੀ ਹਨ, ਜੋ ਪਿਛਲੇ ਸਾਲ ਨਾਲੋਂ ਥੋੜ੍ਹਾ ਜ਼ਿਆਦਾ ਹੈ। ਪਿਛਲੇ ਸਰਵੇਖਣ ਅਨੁਸਾਰ 69% ਰਿਟੇਲਰਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਬਿਜ਼ਨਸ ਅਗਲੇ 12 ਮਹੀਨਿਆਂ ਤੱਕ ਚੱਲਦਾ ਰਹੇਗਾ, ਜਦਕਿ ਪਿਛਲੇ ਸਾਲ ਇਹ ਅੰਕੜਾ ਸਿਰਫ 57% ਰਿਹਾ ਸੀ। ਕੈਰੋਲਿਨ ਯੰਗ ਦਾ ਕਹਿਣਾ ਹੈ ਕਿ ਇਸ ਸਾਲ ਦਾ ਅਖੀਰਲਾ ਤਿਮਾਹੀ ਰਿਟੇਲ ਸੈਕਟਰ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਦੁਕਾਨਾਂ ਆਪਣੇ ਦੋ ਤਿਹਾਈ ਮੁਨਾਫੇ ਇਸੇ ਦੌਰਾਨ ਕਮਾਉਂਦੇ ਹਨ। ਪਰ ਬਹੁਤ ਸਾਰੇ ਰਿਟੇਲਰ ਕਹਿੰਦੇ ਹਨ ਕਿ ਉਹ ਪਹਿਲਾਂ ਹੀ ਸਟਾਫ ਕਟੌਤੀ ਜਾਂ ਰੀਸਟਰਕਚਰ ਕਰ ਚੁੱਕੇ ਹਨ, ਇਸ ਲਈ ਅਜੇ ਹੋਰ ਭਰਤੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਕ੍ਰਿਸਮਸ ਸ਼ਾਪਿੰਗ ਸੀਜ਼ਨ ਨੇੜੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਗਾਹਕਾਂ ਦੀ ਖਰੀਦਦਾਰੀ ਦਾ ਜੋਸ਼ ਰਿਟੇਲਰਾਂ ਦੀ ਉਮੀਦ ਤੇ ਪਾਣੀ ਫੇਰਦਾ ਹੈ ਜਾਂ ਨਵੀਆਂ ਉਮੀਦਾਂ ਜਗਾਉਂਦਾ ਹੈ। ਨਿਊਜ਼ੀਲੈਂਡ ਦੇ ਰਿਟੇਲ ਸੈਕਟਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸਾਲ ਦੇ ਕ੍ਰਿਸਮਸ ਤੇ ਨਵੇਂ ਸਾਲ ਦੇ ਸੀਜ਼ਨ ਵਿੱਚ ਜ਼ਿਆਦਾਤਰ ਰਿਟੇਲਰ ਵਾਧੂ ਸਟਾਫ ਰੱਖਣ ਦੀ ਕੋਈ ਯੋਜਨਾ ਨਹੀਂ ਬਣਾ ਰਹੇ ਹਨ। ਰਿਟੇਲ ਐਨਜੀ ਦੇ ਨਵੇਂ ਸਰਵੇਖਣ ਅਨੁਸਾਰ 60% ਤੋਂ ਵੱਧ ਰਿਟੇਲਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਵੇਂ ਕਰਮਚਾਰੀਆਂ ਦੀ ਲੋੜ ਮਹਿਸੂਸ ਨਹੀਂ ਹੋ ਰਹੀ ਹੈ।
ਰਿਟੇਲ ਐਨਜੀ ਦੀ ਮੁੱਖ ਕਾਰਜਕਾਰੀ ਕੈਰੋਲਿਨ ਯੰਗ ਨੇ ਕਿਹਾ ਹੈ ਕਿ ਇਹ ਨਤੀਜੇ ਮੌਜੂਦਾ ਮਾਰਕੀਟ ਹਾਲਾਤ ਨੂੰ ਸਪਸ਼ਟ ਤੌਰ ਤੇ ਦਰਸਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਰਿਟੇਲ ਕਾਰੋਬਾਰ ਇਸ ਵੇਲੇ ਤੰਗ ਹਾਲਾਤਾਂ, ਰਹਿਣ-ਸਹਿਣ ਦੀ ਵਧਦੀ ਲਾਗਤ ਅਤੇ ਘਟਦੇ ਗ੍ਰਾਹਕ ਭਰੋਸੇ ਨਾਲ ਜੂਝ ਰਹੀ ਹੈ। ਕੈਰੋਲਿਨ ਨੇ ਅੱਗੇ ਕਿਹਾ ਹੈ ਕਿ ਰਿਟੇਲਰ ਸੋਚ ਰਹੇ ਹਨ ਕਿ ਖਰਚੇ ਕਿੱਥੋਂ ਘਟਾਏ ਜਾਣ ਤੇ ਕਿਵੇਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਦੇ ਬਾਵਜੂਦ ਰਿਟੇਲਰਾਂ ਵਿੱਚ ਆਸ਼ਾਵਾਦੀ ਮਾਹੌਲ ਵੀ ਬਰਕਰਾਰ ਹੈ। ਤਕਰੀਬਨ 2/3 ਕਾਰੋਬਾਰੀਆਂ ਨੇ ਕਿਹਾ ਹੈ ਕਿ ਉਹ ਭਵਿੱਖ ਬਾਰੇ ਵਿਸ਼ਵਾਸੀ ਹਨ, ਜੋ ਪਿਛਲੇ ਸਾਲ ਨਾਲੋਂ ਥੋੜ੍ਹਾ ਜ਼ਿਆਦਾ ਹੈ। ਪਿਛਲੇ ਸਰਵੇਖਣ ਅਨੁਸਾਰ 69% ਰਿਟੇਲਰਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਬਿਜ਼ਨਸ ਅਗਲੇ 12 ਮਹੀਨਿਆਂ ਤੱਕ ਚੱਲਦਾ ਰਹੇਗਾ, ਜਦਕਿ ਪਿਛਲੇ ਸਾਲ ਇਹ ਅੰਕੜਾ ਸਿਰਫ 57% ਰਿਹਾ ਸੀ। ਕੈਰੋਲਿਨ ਯੰਗ ਦਾ ਕਹਿਣਾ ਹੈ ਕਿ ਇਸ ਸਾਲ ਦਾ ਅਖੀਰਲਾ ਤਿਮਾਹੀ ਰਿਟੇਲ ਸੈਕਟਰ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਦੁਕਾਨਾਂ ਆਪਣੇ 2/3 ਮੁਨਾਫੇ ਇਸੇ ਦੌਰਾਨ ਕਮਾਉਂਦੇ ਹਨ। ਪਰ ਬਹੁਤ ਸਾਰੇ ਰਿਟੇਲਰ ਕਹਿੰਦੇ ਹਨ ਕਿ ਉਹ ਪਹਿਲਾਂ ਹੀ ਸਟਾਫ ਕਟੌਤੀ ਜਾਂ ਰੀਸਟਰਕਚਰ ਕਰ ਚੁੱਕੇ ਹਨ, ਇਸ ਲਈ ਅਜੇ ਹੋਰ ਭਰਤੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਕ੍ਰਿਸਮਸ ਸ਼ਾਪਿੰਗ ਸੀਜ਼ਨ ਨੇੜੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਗਾਹਕਾਂ ਦੀ ਖਰੀਦਦਾਰੀ ਦਾ ਜੋਸ਼ ਰਿਟੇਲਰਾਂ ਦੀ ਉਮੀਦ ਤੇ ਪਾਣੀ ਫੇਰਦਾ ਹੈ ਜਾਂ ਨਵੀਆਂ ਉਮੀਦਾਂ ਜਗਾਉਂਦਾ ਹੈ। ਨਿਊਜ਼ੀਲੈਂਡ ਦੇ ਰਿਟੇਲ ਸੈਕਟਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸਾਲ ਦੇ ਕ੍ਰਿਸਮਸ ਤੇ ਨਵੇਂ ਸਾਲ ਦੇ ਸੀਜ਼ਨ ਵਿੱਚ ਜ਼ਿਆਦਾਤਰ ਰਿਟੇਲਰ ਵਾਧੂ ਸਟਾਫ ਰੱਖਣ ਦੀ ਕੋਈ ਯੋਜਨਾ ਨਹੀਂ ਬਣਾ ਰਹੇ ਹਨ। ਰਿਟੇਲ ਐਨਜੀ ਦੇ ਨਵੇਂ ਸਰਵੇਖਣ ਅਨੁਸਾਰ 60% ਤੋਂ ਵੱਧ ਰਿਟੇਲਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਵੇਂ ਕਰਮਚਾਰੀਆਂ ਦੀ ਲੋੜ ਮਹਿਸੂਸ ਨਹੀਂ ਹੋ ਰਹੀ ਹੈ। ਰਿਟੇਲ ਐਨਜੀ ਦੀ ਮੁੱਖ ਕਾਰਜਕਾਰੀ ਕੈਰੋਲਿਨ ਯੰਗ ਨੇ ਕਿਹਾ ਹੈ ਕਿ ਇਹ ਨਤੀਜੇ ਮੌਜੂਦਾ ਮਾਰਕੀਟ ਹਾਲਾਤ ਨੂੰ ਸਪਸ਼ਟ ਤੌਰ ਤੇ ਦਰਸਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਰਿਟੇਲ ਕਾਰੋਬਾਰ ਇਸ ਵੇਲੇ ਤੰਗ ਹਾਲਾਤਾਂ, ਰਹਿਣ-ਸਹਿਣ ਦੀ ਵਧਦੀ ਲਾਗਤ ਅਤੇ ਘਟਦੇ ਗ੍ਰਾਹਕ ਭਰੋਸੇ ਨਾਲ ਜੂਝ ਰਹੀ ਹੈ। ਕੈਰੋਲਿਨ ਨੇ ਅੱਗੇ ਕਿਹਾ ਹੈ ਕਿ ਰਿਟੇਲਰ ਸੋਚ ਰਹੇ ਹਨ ਕਿ ਖਰਚੇ ਕਿੱਥੋਂ ਘਟਾਏ ਜਾਣ ਤੇ ਕਿਵੇਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਦੇ ਬਾਵਜੂਦ ਰਿਟੇਲਰਾਂ ਵਿੱਚ ਆਸ਼ਾਵਾਦੀ ਮਾਹੌਲ ਵੀ ਬਰਕਰਾਰ ਹੈ। ਤਕਰੀਬਨ 2/3 ਕਾਰੋਬਾਰੀਆਂ ਨੇ ਕਿਹਾ ਹੈ ਕਿ ਉਹ ਭਵਿੱਖ ਬਾਰੇ ਵਿਸ਼ਵਾਸੀ ਹਨ, ਜੋ ਪਿਛਲੇ ਸਾਲ ਨਾਲੋਂ ਥੋੜ੍ਹਾ ਜ਼ਿਆਦਾ ਹੈ। ਪਿਛਲੇ ਸਰਵੇਖਣ ਅਨੁਸਾਰ 69% ਰਿਟੇਲਰਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਬਿਜ਼ਨਸ ਅਗਲੇ 12 ਮਹੀਨਿਆਂ ਤੱਕ ਚੱਲਦਾ ਰਹੇਗਾ, ਜਦਕਿ ਪਿਛਲੇ ਸਾਲ ਇਹ ਅੰਕੜਾ ਸਿਰਫ 57% ਰਿਹਾ ਸੀ। ਕੈਰੋਲਿਨ ਯੰਗ ਦਾ ਕਹਿਣਾ ਹੈ ਕਿ ਇਸ ਸਾਲ ਦਾ ਅਖੀਰਲਾ ਤਿਮਾਹੀ ਰਿਟੇਲ ਸੈਕਟਰ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਦੁਕਾਨਾਂ ਆਪਣੇ 2/3 ਮੁਨਾਫੇ ਇਸੇ ਦੌਰਾਨ ਕਮਾਉਂਦੇ ਹਨ। ਪਰ ਬਹੁਤ ਸਾਰੇ ਰਿਟੇਲਰ ਕਹਿੰਦੇ ਹਨ ਕਿ ਉਹ ਪਹਿਲਾਂ ਹੀ ਸਟਾਫ ਕਟੌਤੀ ਜਾਂ ਰੀਸਟਰਕਚਰ ਕਰ ਚੁੱਕੇ ਹਨ, ਇਸ ਲਈ ਅਜੇ ਹੋਰ ਭਰਤੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਕ੍ਰਿਸਮਸ ਸ਼ਾਪਿੰਗ ਸੀਜ਼ਨ ਨੇੜੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਗਾਹਕਾਂ ਦੀ ਖਰੀਦਦਾਰੀ ਦਾ ਜੋਸ਼ ਰਿਟੇਲਰਾਂ ਦੀ ਉਮੀਦ ਤੇ ਪਾਣੀ ਫੇਰਦਾ ਹੈ ਜਾਂ ਨਵੀਆਂ ਉਮੀਦਾਂ ਜਗਾਉਂਦਾ ਹੈ।
ਨਿਊਜ਼ੀਲੈਂਡ ਦੇ ਰਿਟੇਲ ਸੈਕਟਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸਾਲ ਦੇ ਕ੍ਰਿਸਮਸ ਤੇ ਨਵੇਂ ਸਾਲ ਦੇ ਸੀਜ਼ਨ ਵਿੱਚ ਜ਼ਿਆਦਾਤਰ ਰਿਟੇਲਰ ਵਾਧੂ ਸਟਾਫ ਰੱਖਣ ਦੀ ਕੋਈ ਯੋਜਨਾ ਨਹੀਂ ਬਣਾ ਰਹੇ ਹਨ। ਰਿਟੇਲ ਐਨਜੀ ਦੇ ਨਵੇਂ ਸਰਵੇਖਣ ਅਨੁਸਾਰ 60% ਤੋਂ ਵੱਧ ਰਿਟੇਲਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਵੇਂ ਕਰਮਚਾਰੀਆਂ ਦੀ ਲੋੜ ਮਹਿਸੂਸ ਨਹੀਂ ਹੋ ਰਹੀ ਹੈ। ਰਿਟੇਲ ਐਨਜੀ ਦੀ ਮੁੱਖ ਕਾਰਜਕਾਰੀ ਕੈਰੋਲਿਨ ਯੰਗ ਨੇ ਕਿਹਾ ਹੈ ਕਿ ਇਹ ਨਤੀਜੇ ਮੌਜੂਦਾ ਮਾਰਕੀਟ ਹਾਲਾਤ ਨੂੰ ਸਪਸ਼ਟ ਤੌਰ ਤੇ ਦਰਸਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਰਿਟੇਲ ਕਾਰੋਬਾਰ ਇਸ ਵੇਲੇ ਤੰਗ ਹਾਲਾਤਾਂ, ਰਹਿਣ-ਸਹਿਣ ਦੀ ਵਧਦੀ ਲਾਗਤ ਅਤੇ ਘਟਦੇ ਗ੍ਰਾਹਕ ਭਰੋਸੇ ਨਾਲ ਜੂਝ ਰਹੀ ਹੈ। ਕੈਰੋਲਿਨ ਨੇ ਅੱਗੇ ਕਿਹਾ ਹੈ ਕਿ ਰਿਟੇਲਰ ਸੋਚ ਰਹੇ ਹਨ ਕਿ ਖਰਚੇ ਕਿੱਥੋਂ ਘਟਾਏ ਜਾਣ ਤੇ ਕਿਵੇਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਦੇ ਬਾਵਜੂਦ ਰਿਟੇਲਰਾਂ ਵਿੱਚ ਆਸ਼ਾਵਾਦੀ ਮਾਹੌਲ ਵੀ ਬਰਕਰਾਰ ਹੈ। ਤਕਰੀਬਨ 2/3 ਕਾਰੋਬਾਰੀਆਂ ਨੇ ਕਿਹਾ ਹੈ ਕਿ ਉਹ ਭਵਿੱਖ ਬਾਰੇ ਵਿਸ਼ਵਾਸੀ ਹਨ, ਜੋ ਪਿਛਲੇ ਸਾਲ ਨਾਲੋਂ ਥੋੜ੍ਹਾ ਜ਼ਿਆਦਾ ਹੈ। ਪਿਛਲੇ ਸਰਵੇਖਣ ਅਨੁਸਾਰ 69% ਰਿਟੇਲਰਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਬਿਜ਼ਨਸ ਅਗਲੇ 12 ਮਹੀਨਿਆਂ ਤੱਕ ਚੱਲਦਾ ਰਹੇਗਾ, ਜਦਕਿ ਪਿਛਲੇ ਸਾਲ ਇਹ ਅੰਕੜਾ ਸਿਰਫ 57% ਰਿਹਾ ਸੀ। ਕੈਰੋਲਿਨ ਯੰਗ ਦਾ ਕਹਿਣਾ ਹੈ ਕਿ ਇਸ ਸਾਲ ਦਾ ਅਖੀਰਲਾ ਤਿਮਾਹੀ ਰਿਟੇਲ ਸੈਕਟਰ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਦੁਕਾਨਾਂ ਆਪਣੇ 2/3 ਮੁਨਾਫੇ ਇਸੇ ਦੌਰਾਨ ਕਮਾਉਂਦੇ ਹਨ। ਪਰ ਬਹੁਤ ਸਾਰੇ ਰਿਟੇਲਰ ਕਹਿੰਦੇ ਹਨ ਕਿ ਉਹ ਪਹਿਲਾਂ ਹੀ ਸਟਾਫ ਕਟੌਤੀ ਜਾਂ ਰੀਸਟਰਕਚਰ ਕਰ ਚੁੱਕੇ ਹਨ, ਇਸ ਲਈ ਅਜੇ ਹੋਰ ਭਰਤੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਕ੍ਰਿਸਮਸ ਸ਼ਾਪਿੰਗ ਸੀਜ਼ਨ ਨੇੜੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਗਾਹਕਾਂ ਦੀ ਖਰੀਦਦਾਰੀ ਦਾ ਜੋਸ਼ ਰਿਟੇਲਰਾਂ ਦੀ ਉਮੀਦ ਤੇ ਪਾਣੀ ਫੇਰਦਾ ਹੈ ਜਾਂ ਨਵੀਆਂ ਉਮੀਦਾਂ ਜਗਾਉਂਦਾ ਹੈ। ਨਿਊਜ਼ੀਲੈਂਡ ਦੇ ਰਿਟੇਲ ਸੈਕਟਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸਾਲ ਦੇ ਕ੍ਰਿਸਮਸ ਤੇ ਨਵੇਂ ਸਾਲ ਦੇ ਸੀਜ਼ਨ ਵਿੱਚ ਜ਼ਿਆਦਾਤਰ ਰਿਟੇਲਰ ਵਾਧੂ ਸਟਾਫ ਰੱਖਣ ਦੀ ਕੋਈ ਯੋਜਨਾ ਨਹੀਂ ਬਣਾ ਰਹੇ ਹਨ। ਰਿਟੇਲ ਐਨਜੀ ਦੇ ਨਵੇਂ ਸਰਵੇਖਣ ਅਨੁਸਾਰ 60% ਤੋਂ ਵੱਧ ਰਿਟੇਲਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਵੇਂ ਕਰਮਚਾਰੀਆਂ ਦੀ ਲੋੜ ਮਹਿਸੂਸ ਨਹੀਂ ਹੋ ਰਹੀ ਹੈ। ਰਿਟੇਲ ਐਨਜੀ ਦੀ ਮੁੱਖ ਕਾਰਜਕਾਰੀ ਕੈਰੋਲਿਨ ਯੰਗ ਨੇ ਕਿਹਾ ਹੈ ਕਿ ਇਹ ਨਤੀਜੇ ਮੌਜੂਦਾ ਮਾਰਕੀਟ ਹਾਲਾਤ ਨੂੰ ਸਪਸ਼ਟ ਤੌਰ ਤੇ ਦਰਸਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਰਿਟੇਲ ਕਾਰੋਬਾਰ ਇਸ ਵੇਲੇ ਤੰਗ ਹਾਲਾਤਾਂ, ਰਹਿਣ-ਸਹਿਣ ਦੀ ਵਧਦੀ ਲਾਗਤ ਅਤੇ ਘਟਦੇ ਗ੍ਰਾਹਕ ਭਰੋਸੇ ਨਾਲ ਜੂਝ ਰਹੀ ਹੈ। ਕੈਰੋਲਿਨ ਨੇ ਅੱਗੇ ਕਿਹਾ ਹੈ ਕਿ ਰਿਟੇਲਰ ਸੋਚ ਰਹੇ ਹਨ ਕਿ ਖਰਚੇ ਕਿੱਥੋਂ ਘਟਾਏ ਜਾਣ ਤੇ ਕਿਵੇਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਦੇ ਬਾਵਜੂਦ ਰਿਟੇਲਰਾਂ ਵਿੱਚ ਆਸ਼ਾਵਾਦੀ ਮਾਹੌਲ ਵੀ ਬਰਕਰਾਰ ਹੈ। ਤਕਰੀਬਨ 2/3 ਕਾਰੋਬਾਰੀਆਂ ਨੇ ਕਿਹਾ ਹੈ ਕਿ ਉਹ ਭਵਿੱਖ ਬਾਰੇ ਵਿਸ਼ਵਾਸੀ ਹਨ, ਜੋ ਪਿਛਲੇ ਸਾਲ ਨਾਲੋਂ ਥੋੜ੍ਹਾ ਜ਼ਿਆਦਾ ਹੈ। ਪਿਛਲੇ ਸਰਵੇਖਣ ਅਨੁਸਾਰ 69% ਰਿਟੇਲਰਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਬਿਜ਼ਨਸ ਅਗਲੇ 12 ਮਹੀਨਿਆਂ ਤੱਕ ਚੱਲਦਾ ਰਹੇਗਾ, ਜਦਕਿ ਪਿਛਲੇ ਸਾਲ ਇਹ ਅੰਕੜਾ ਸਿਰਫ 57% ਰਿਹਾ ਸੀ।
ਕੈਰੋਲਿਨ ਯੰਗ ਦਾ ਕਹਿਣਾ ਹੈ ਕਿ ਇਸ ਸਾਲ ਦਾ ਅਖੀਰਲਾ ਤਿਮਾਹੀ ਰਿਟੇਲ ਸੈਕਟਰ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਦੁਕਾਨਾਂ ਆਪਣੇ ਦੋ ਤਿਹਾਈ ਮੁਨਾਫੇ ਇਸੇ ਦੌਰਾਨ ਕਮਾਉਂਦੇ ਹਨ। ਪਰ ਬਹੁਤ ਸਾਰੇ ਰਿਟੇਲਰ ਕਹਿੰਦੇ ਹਨ ਕਿ ਉਹ ਪਹਿਲਾਂ ਹੀ ਸਟਾਫ ਕਟੌਤੀ ਜਾਂ ਰੀਸਟਰਕਚਰ ਕਰ ਚੁੱਕੇ ਹਨ, ਇਸ ਲਈ ਅਜੇ ਹੋਰ ਭਰਤੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਕ੍ਰਿਸਮਸ ਸ਼ਾਪਿੰਗ ਸੀਜ਼ਨ ਨੇੜੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਗਾਹਕਾਂ ਦੀ ਖਰੀਦਦਾਰੀ ਦਾ ਜੋਸ਼ ਰਿਟੇਲਰਾਂ ਦੀ ਉਮੀਦ ਤੇ ਪਾਣੀ ਫੇਰਦਾ ਹੈ ਜਾਂ ਨਵੀਆਂ ਉਮੀਦਾਂ ਜਗਾਉਂਦਾ ਹੈ। ਨਿਊਜ਼ੀਲੈਂਡ ਦੇ ਰਿਟੇਲ ਸੈਕਟਰ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਸ ਸਾਲ ਦੇ ਕ੍ਰਿਸਮਸ ਤੇ ਨਵੇਂ ਸਾਲ ਦੇ ਸੀਜ਼ਨ ਵਿੱਚ ਜ਼ਿਆਦਾਤਰ ਰਿਟੇਲਰ ਵਾਧੂ ਸਟਾਫ ਰੱਖਣ ਦੀ ਕੋਈ ਯੋਜਨਾ ਨਹੀਂ ਬਣਾ ਰਹੇ ਹਨ। ਰਿਟੇਲ ਐਨਜੀ ਦੇ ਨਵੇਂ ਸਰਵੇਖਣ ਅਨੁਸਾਰ 60% ਤੋਂ ਵੱਧ ਰਿਟੇਲਰਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਨਵੇਂ ਕਰਮਚਾਰੀਆਂ ਦੀ ਲੋੜ ਮਹਿਸੂਸ ਨਹੀਂ ਹੋ ਰਹੀ ਹੈ। ਰਿਟੇਲ ਐਨਜੀ ਦੀ ਮੁੱਖ ਕਾਰਜਕਾਰੀ ਕੈਰੋਲਿਨ ਯੰਗ ਨੇ ਕਿਹਾ ਹੈ ਕਿ ਇਹ ਨਤੀਜੇ ਮੌਜੂਦਾ ਮਾਰਕੀਟ ਹਾਲਾਤ ਨੂੰ ਸਪਸ਼ਟ ਤੌਰ ਤੇ ਦਰਸਾਉਂਦੇ ਹਨ। ਉਹਨਾਂ ਨੇ ਕਿਹਾ ਹੈ ਕਿ ਰਿਟੇਲ ਕਾਰੋਬਾਰ ਇਸ ਵੇਲੇ ਤੰਗ ਹਾਲਾਤਾਂ, ਰਹਿਣ-ਸਹਿਣ ਦੀ ਵਧਦੀ ਲਾਗਤ ਅਤੇ ਘਟਦੇ ਗ੍ਰਾਹਕ ਭਰੋਸੇ ਨਾਲ ਜੂਝ ਰਹੀ ਹੈ। ਕੈਰੋਲਿਨ ਨੇ ਅੱਗੇ ਕਿਹਾ ਹੈ ਕਿ ਰਿਟੇਲਰ ਸੋਚ ਰਹੇ ਹਨ ਕਿ ਖਰਚੇ ਕਿੱਥੋਂ ਘਟਾਏ ਜਾਣ ਤੇ ਕਿਵੇਂ ਜ਼ਿਆਦਾ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਕੀਤਾ ਜਾਵੇ। ਇਸ ਦੇ ਬਾਵਜੂਦ ਰਿਟੇਲਰਾਂ ਵਿੱਚ ਆਸ਼ਾਵਾਦੀ ਮਾਹੌਲ ਵੀ ਬਰਕਰਾਰ ਹੈ। ਤਕਰੀਬਨ ਦੋ ਤਿਹਾਈ ਕਾਰੋਬਾਰੀਆਂ ਨੇ ਕਿਹਾ ਹੈ ਕਿ ਉਹ ਭਵਿੱਖ ਬਾਰੇ ਵਿਸ਼ਵਾਸੀ ਹਨ, ਜੋ ਪਿਛਲੇ ਸਾਲ ਨਾਲੋਂ ਥੋੜ੍ਹਾ ਜ਼ਿਆਦਾ ਹੈ। ਪਿਛਲੇ ਸਰਵੇਖਣ ਅਨੁਸਾਰ 69% ਰਿਟੇਲਰਾਂ ਨੂੰ ਯਕੀਨ ਸੀ ਕਿ ਉਹਨਾਂ ਦਾ ਬਿਜ਼ਨਸ ਅਗਲੇ 12 ਮਹੀਨਿਆਂ ਤੱਕ ਚੱਲਦਾ ਰਹੇਗਾ, ਜਦਕਿ ਪਿਛਲੇ ਸਾਲ ਇਹ ਅੰਕੜਾ ਸਿਰਫ 57% ਰਿਹਾ ਸੀ। ਕੈਰੋਲਿਨ ਯੰਗ ਦਾ ਕਹਿਣਾ ਹੈ ਕਿ ਇਸ ਸਾਲ ਦਾ ਅਖੀਰਲਾ ਤਿਮਾਹੀ ਰਿਟੇਲ ਸੈਕਟਰ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ, ਕਿਉਂਕਿ ਜ਼ਿਆਦਾਤਰ ਦੁਕਾਨਾਂ ਆਪਣੇ ਦੋ ਤਿਹਾਈ ਮੁਨਾਫੇ ਇਸੇ ਦੌਰਾਨ ਕਮਾਉਂਦੇ ਹਨ। ਪਰ ਬਹੁਤ ਸਾਰੇ ਰਿਟੇਲਰ ਕਹਿੰਦੇ ਹਨ ਕਿ ਉਹ ਪਹਿਲਾਂ ਹੀ ਸਟਾਫ ਕਟੌਤੀ ਜਾਂ ਰੀਸਟਰਕਚਰ ਕਰ ਚੁੱਕੇ ਹਨ, ਇਸ ਲਈ ਅਜੇ ਹੋਰ ਭਰਤੀ ਕਰਨ ਦੀ ਕੋਈ ਗੁੰਜਾਇਸ਼ ਨਹੀਂ ਹੈ। ਕ੍ਰਿਸਮਸ ਸ਼ਾਪਿੰਗ ਸੀਜ਼ਨ ਨੇੜੇ ਆ ਰਿਹਾ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਗਾਹਕਾਂ ਦੀ ਖਰੀਦਦਾਰੀ ਦਾ ਜੋਸ਼ ਰਿਟੇਲਰਾਂ ਦੀ ਉਮੀਦ ਤੇ ਪਾਣੀ ਫੇਰਦਾ ਹੈ ਜਾਂ ਨਵੀਆਂ ਉਮੀਦਾਂ ਜਗਾਉਂਦਾ ਹੈ।